ਲਓ ਜੀ, ਹੁਣ ਆ ਗਏ ਸੀਗੇ ਬਾਹਰ ਤੇ ਹੈਗਾ ਜੀ ਜੰਗੀ ਟੈਂਕ 54। ਇਹ 1966 ਤੋਂ ਲੈ ਕੇ ਤੇ 1973 ਦੇ ਵਿੱਚ ਸੇਵਾ ਕੀਤੀ, ਮੰਨ ਲਓ ਇਹਨੂੰ ਵਰਤਿਆ ਗਿਆ ਆ।
ਸੇਵਾ ਕੀਤੀ।
ਤੇ ਸਾਰੀ ਇਹਦੇ ਬਾਰੇ ਡਿਟੇਲ ਆ ਜੀ, ਤੁਸੀਂ ਪੜ੍ਹ ਸਕਦੇ ਹੋ। ਤੇ ਇਹ ਜੀ ਉਸ ਤੋਂ ਬਾਅਦ ਇਹ ਹੁਣ ਮਹਾਰਾਜਾ ਰਣਜੀਤ ਸਿੰਘ ਵਾਰ ਮਿਊਜ਼ੀਅਮ ਦੀ ਸ਼ਾਨ ਬਣਿਆ ਪਿਆ ਇੱਥੇ। ਇੱਥੇ ਇਹਨੂੰ ਖੜ੍ਹਾ ਕੀਤਾ ਹੋਇਆ ਆ। ਤੇ ਟੈਂਕ ਦਾ ਤੁਸੀਂ ਸਾਈਜ਼ ਦੇਖੋ, ਵੀਡੀਓ ਦੇ ਵਿੱਚ ਤਾਂ ਤੁਹਾਨੂੰ ਥੋੜ੍ਹਾ ਜਿਹਾ ਮਤਲਬ ਘੱਟ ਲੱਗਦਾ ਹੋਣਾ, ਪਰ ਐਕਚੁਅਲੀ 'ਚ ਇਹ ਥੋੜ੍ਹਾ ਜਿਹਾ ਕੀ ਬਹੁਤ ਵੱਡਾ ਟੈਂਕ ਹੈ ਜੀ ਇਹ। ਦੇਖੋ। ਤੇ ਇੱਕ ਛੋਟੀ ਗੱਡੀ ਖੜ੍ਹੀ ਆ ਉਹ ਸਾਹਮਣੇ, ਉਹ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਇਹ ਹੈਗੀ ਆ ਜੀ ਕਾਰ ਆਰਮਡ ਫੌਕਸ 1, ME1 Fox 1। ਇਹਨੂੰ ਜੀ ਕੈਨੇਡਾ ਦੁਆਰਾ ਸੰਨ 1942 ਵਿੱਚ ਬਣਾਇਆ ਗਿਆ ਸੀਗਾ। ਤੇ ਬਾਕੀ ਤੁਸੀਂ ਸਾਰਾ ਕੁਝ ਇਹਦੇ ਬਾਰੇ ਇੱਥੇ ਪੜ੍ਹ ਸਕਦੇ ਹੋ। ਇੰਜਣ ਹੈਗਾ 106 BHP ਤੇ 6 ਸਿਲੰਡਰ ਆ ਜੀ ਇਹ, ਜਿਹੜਾ ਇਹ
ਉਹ ਭਾਜੀ, ਇਹ ਤਾਂ ਪੂਰੀ ਮੋਟੀ ਆ ਯਾਰ।
ਹਾਂ, ਬਹੁਤ, ਮਤਲਬ ਇਹਦਾ ਲੋਹਾ ਬਹੁਤ ਨਿੱਘਰ ਆ।
ਉਹ
ਟਾਇਰ ਵੀ ਨਾਲ ਦੇ ਹੀ ਆ ਹਲੇ ਤੱਕ, ਦੇਖੋ ਤੁਸੀਂ। ਤੇ 4x4 ਆ ਜੀ ਇਹ। ਤਾਂ ਹੁਣ ਦੇਖੀ ਆ, 4x4 ਆ, ਥੱਲੇ ਚੈੱਕ ਕਰੋ, ਥੱਲੇ ਚੈੱਕ ਕਰੋ। ਦੇਖੋ, 4x4 ਆ ਜੀ ਇਹ। ਪਿੱਛੇ ਵੀ ਆ ਉਹ ਆ। ਦੇਖੋ।
ਇਹ ਆ ਓਏ।
4x4 ਆ। ਔਰ 6 ਸਿਲੰਡਰ ਆ, ਸਭ ਤੋਂ ਵੱਡੀ ਗੱਲ ਆ, 6 ਸਿਲੰਡਰ ਆ।
ਦੇਖੋ ਭਾਜੀ, ਬੁਲਟ ਪ੍ਰੂਫ ਆ। ਚਾਦਰ ਦੇਖੋ ਆ ਨਾ ਪੂਰੀ।
ਆਰਮਡ 6 ਅਪ੍ਰੈਲ 1966 ਨੂੰ ਭਾਰਤੀ ਫੌਜ ਵਿੱਚ ਸ਼ਾਮਿਲ ਕੀਤੀ ਗਈ ਸੀ ਤੇ 1989 ਵਿੱਚ ਇਸ ਨੂੰ ਫੌਜ ਵਿੱਚੋਂ ਸੇਵਾ ਮੁਕਤ ਕਰਤਾ ਸੀਗਾ।
ਚਾਦਰ ਦੇਖੋ ਭਾਈ, ਪੂਰਾ ਆਵਾਜ਼ ਨਹੀਂ ਕਰਨੀ ਲੈ।
ਲੋਹਾ ਬਹੁਤ ਮਜ਼ਬੂਤ ਆ, ਦੇਖ ਕਿੰਨੀ ਮੋਟੀ ਚਾਦਰ ਆ।
ਹਾਂ, ਮੈਂ ਕਿਹਾ ਪੂਰਾ ਬੁਲਟ ਪ੍ਰੂਫ ਆ।
ਬੁਲਟ ਪ੍ਰੂਫ ਆ। ਕਿ ਮੰਨ ਲਓ ਜੇ ਡੈਮੇਜ ਹੁੰਦਾ ਵੀ ਆ, ਬੰਬ ਗ੍ਰਨੇਡ ਨਾਲ ਇਹਨੂੰ ਡੈਮੇਜ ਹੁੰਦਾ ਵੀ ਆ ਤਾਂ ਘੱਟ ਹੋਵੇ। ਹਾਂ। ਉਸ ਹਿਸਾਬ ਨਾਲ ਬਣਾਈ ਗਈ ਆ। ਤੇ ਆਜੋ ਹੁਣ ਤੁਹਾਨੂੰ ਦਿਖਾਉਨੇ ਆ ਅੱਗੇ ਵਾਲਾ ਟੈਂਕ। ਦੇਖ ਲੈ ਕਿੰਨਾ ਵੱਡਾ ਆ।
ਗੋਲਾ ਵੀ ਚੰਗਾ ਹੀ ਮਾਰਦਾ।
ਤੇ ਇਹਦੀ ਇਹ ਜਿਹੜੀ ਆ ਬਾਹਰਲੀ ਆ ਹੋਣੀ ਆ, ਇਹ ਬਹੁਤ ਉਹ ਨਿੱਘਰ ਹੋਣਾ ਲੋਹਾ।
ਇਹ ਆ ਜੀ ਟੈਂਕ ਵਿਜਯੰਤਾ MK1A, ਜੇਤੂ ਟੈਂਕ ਵਿਜੇਤਾ।
2008 ਤੱਕ ਵਰਤੋਂ ਵਿੱਚ ਲਿਆਂਦਾ।
ਹਾਂਜੀ, ਇਹ 1965 ਤੋਂ 2008 ਤੱਕ ਵਰਤਿਆ ਗਿਆ ਜੀ। ਗੋਲੇ ਦਾਗਣ ਵਾਲਾ, ਜ਼ਮੀਨ ਉੱਤੇ ਘੁੰਮਣ ਦੀ ਤਕਨੀਕ, ਲਾਜ਼ਰ ਦੂਰ ਦ੍ਰਿਸ਼ਟੀ, ਹਵਾਈ ਰੀਨ ਆਦਿ ਨਾਲ ਲੈਸ ਹੈ ਜੀ। ਦੇਖੋ ਜੀ, ਤੇ ਉਹਦੇ ਨਾਲੋਂ ਵੀ ਵੱਡਾ ਆ ਜਿਹੜਾ ਪਹਿਲਾਂ ਦੇਖਿਆ ਆਪਾਂ। ਕਿਆ ਬਾਤ ਆ। ਇਹ ਆ ਗਿਆ ਜੀ ਇੰਡੀਅਨ ਏਅਰ ਫੋਰਸ ਦਾ ਲੜਾਕੂ ਵਿਮਾਨ।
ਗੋਲਾ
ਮੈਂ ਤਾਂ ਪਹਿਲੀ ਵਾਰੀ ਦੇਖਿਆ ਲਾਗਿਓਂ। ਲਾਡੀ, ਤੂੰ ਦੇਖਿਆ ਪਹਿਲਾਂ ਕਦੇ ਏਦਾਂ?
ਨਾ ਭਾਜੀ।
ਨਹੀਂ।
ਆਹ ਦੇ, ਆਹ ਫਾਇਰ ਕਰਨ ਵਾਲਾ। ਆਹ ਦੇ, ਗੋਲੀ ਫਾਇਰ ਕਰਨ ਵਾਲਾ ਭਾਜੀ।
ਗੋਲੀ ਫਾਇਰ ਕਰਨ ਵਾਲਾ ਨਹੀਂ ਹੁੰਦਾ ਇਹ, ਮੈਨੂੰ ਲੱਗਦਾ।
ਓਏ, ਉਹੀ ਹੋਣਾ ਭਰਾਵਾ।
ਫਿਊਲ ਰਿਫਲ ਤਾਂ ਉੱਪਰ ਆ, ਇਹਦਾ ਕੋਈ ਹੋਰ ਹੋਊਗਾ ਸਿਸਟਮ।
ਓਏ, ਗੋਲੀ ਫਾਇਰ ਕਰਨ ਵਾਲਾ ਹੋਣਾ ਭਾਜੀ ਯਾਰ।
ਤੇ ਮਿਗ 27 ਇਹਦਾ ਨਾਂ ਸੀਗਾ ਜੀ।
ਆਹ ਦੇਖੋ ਮੈਂ ਹੋਰ
ਬਹਾਦਰ ਦੇ ਨਾਮ ਨਾਲ ਜਾਣਿਆ ਜਾਂਦਾ ਇਹ ਇੰਜਣ ਵਾਲਾ ਰੂਸੀ ਲੜਾਕੂ ਜਹਾਜ਼ ਮਿਗ 27 6 ਟਨ ਪਰਮਾਣੂ ਬੰਬਾਂ ਦਾ ਭਾਰ ਲਿਜਾਣ ਦੇ ਸਮਰੱਥ ਸੀਗਾ ਤੇ ਇਹਨੂੰ 1980 ਦੇ ਵਿੱਚ ਸ਼ਾਮਲ ਕੀਤਾ ਗਿਆ ਸੀਗਾ ਭਾਰਤੀ ਸੈਨਾ ਦੇ ਵਿੱਚ, ਆਪਣਾ ਏਅਰ ਡਿਫੈਂਸ ਦੇ ਵਿੱਚ। ਤੇ ਇਹਨੂੰ ਜਿਹੜੀ ਕਾਰਗਿਲ ਦੀ ਲੜਾਈ ਹੋਈ ਸੀਗੀ ਤੇ ਉਹਦੇ ਵਿੱਚ ਵੀ ਜਿਹੜਾ ਇਹਨੂੰ ਵਰਤਿਆ ਗਿਆ ਸੀਗਾ। ਤੇ ਆਹ ਤੁਸੀਂ ਟਾਇਰ ਦੇਖ ਲਓ, ਉਸੇ ਟਾਈਮ ਦੇ ਟਾਇਰ ਆ ਤੇ ਕੁਛ ਥੱਲੇ ਇੰਜਣ ਤੇ ਦੇਖ ਲਓ ਸਾਰਾ ਟਾਇਰ।
ਆਹ ਦੇਖ ਲਓ, ਇਹ ਇਹਦੇ ਵਿੱਚ ਵੜ ਜਾਂਦੇ ਸੀ। ਪੂਰਾ ਫਿੱਟ ਹੈ ਨਾ।
ਇਹ ਆ ਜੀ ਕੁਛ ਇਹਦਾ। ਮਤਲਬ ਜਦੋਂ ਆਪਾਂ ਸਕਰੀਨ ਦੇ ਉੱਪਰ ਟੀਵੀ ਵਿੱਚ ਦੇਖਦੇ ਆਂ ਜਹਾਜ਼ਾਂ ਨੂੰ ਉੱਡਦੇ ਹੋਏ, ਤੇ ਉਦੋਂ ਇਹਨਾਂ ਦਾ ਸਾਈਜ਼, ਮਤਲਬ ਆਪਾਂ ਇੰਨਾ ਆਈਡੀਆ ਨਹੀਂ ਲਾ ਸਕਦੇ ਵੀ ਸਾਈਜ਼ ਇਹਨਾਂ ਦਾ ਇੰਨਾ ਵੱਡਾ ਹੋਊਗਾ। ਤੇ ਇਹ ਜੀ ਕਾਫੀ ਵੱਡਾ ਸਾਈਜ਼ ਆ ਇਹਦਾ।
ਹਾਂ, ਦੂਜਾ ਵੀ ਦਿਖਾ ਦਿਓ।
ਤੇ ਇਹ ਹੈਗਾ ਜੀ ਰੂਸੀ ਮਿਗ। ਤੇ ਹੁਣ ਇੱਕ ਇੱਧਰ ਖੜਾ ਆ ਜੀ, ਇਹਦੇ ਬਾਰੇ ਤੁਸੀਂ ਦੇਖ ਸਕਦੇ ਹੋ, ਹੈਗਾ ਆ ਸੁਖੋਈ SU-7 ਕਹਿ ਦਿੰਦੇ ਆ। ਇਹ ਹੈਗਾ ਆ ਜ਼ਮੀਨ ਤੋਂ ਮਾਰ ਕਰਨ ਵਾਲਾ ਇੱਕ ਇੰਜਣ ਵਾਲਾ ਬੰਬਾਰੀ ਹਵਾਈ ਜਹਾਜ਼, 1968 ਵਿੱਚ ਭਾਰਤੀ ਵਾਯੂ ਸੈਨਾ ਵਿੱਚ ਸ਼ਾਮਲ ਕੀਤਾ ਗਿਆ। ਇਹਦੀ ਲੰਬਾਈ ਹੈਗੀ ਆ 57 ਫੁੱਟ ਤੇ ਭਾਰ ਹੈਗਾ ਆ 13,387।
ਆਹ ਤੇ ਭਾਈ ਗੋਲੀ ਮਾਰਨ
ਕਿਲੋਗ੍ਰਾਮ ਤੇ ਭਾਰ ਹੈਗਾ ਆ 1000 ਕਿਲੋਗ੍ਰਾਮ ਤੇ ਲੱਦਿਆ ਜਾ ਸਕਦਾ ਆ।
ਆਹ ਤੇ ਮਿਜ਼ਾਈਲਾਂ ਛੱਡਣ ਵਾਲਾ।
ਤੇ ਇਹਦੇ ਕੁਛ ਏਦਾਂ ਦੇ ਟਾਇਰ ਆ ਜੀ ਥੱਲੇ ਸਾਰਾ ਸਿਸਟਮ। ਹੁਣ ਇਹ ਸੇਵਾ ਮੁਕਤ ਆ ਜੀ ਇਸ ਟਾਈਮ। ਦੇਖੋ। ਸੁਖੋਈ। ਇਹ ਦੱਸਿਆ ਨਹੀਂ ਇਹਨਾਂ ਨੇ ਵੀ ਬਣਾਇਆ ਕਿਹਨੇ ਆ। ਮੈਨੂੰ ਲੱਗਦਾ ਇਹ ਵੀ ਰਸ਼ੀਆ ਦਾ ਹੀ ਹੋਣਾ ਆ। ਸੁਖੋਈ ਰਸ਼ੀਆ ਦੁਆਰਾ ਹੀ, ਹਾਂਜੀ, ਇਹ ਵੀ ਰਸ਼ੀਆ ਦਾ ਹੀ ਆ। ਦੇਖੋ।
ਚਲੋ ਯਾਰ, ਦਿਖਾ ਦਈਏ ਹੁਣ।
ਤੇ ਇੱਕ ਆਹ ਹੈਗੀ ਆ ਜੀ ਤੇ ਤੋਪ, ਤੋਪ ਵੀ ਦਿਖਾ ਦਿੰਨੇ ਆ। ਆਹ ਆ ਜੀ ਤੋਪ, ਐਂਟੀ ਏਅਰਕ੍ਰਾਫਟ ਗਨ ਆ ਜੀ, ਐਂਟੀ ਏਅਰਕ੍ਰਾਫਟ ਗਨ। ਅੱਛਾ, ਇਹ ਉਹ ਮਤਲਬ ਜਿੱਦਾਂ ਪਲੇਨ ਨਹੀਂ ਉੱਡਦੇ ਹੁੰਦੇ ਉੱਪਰ, ਉਹਨਾਂ ਨੂੰ ਸੁੱਟਣ ਵਾਸਤੇ।
ਸਟ੍ਰਾਈਕ।
ਹੈ ਨਾ? ਹਾਂ, ਇਹ ਉਹਦੇ ਵਾਸਤੇ ਆ ਜੀ। ਬਾਕੀ ਤੁਸੀਂ ਦੇਖ ਕੇ ਦੱਸ ਸਕਦੇ ਹੋ ਬਈ ਕਾਹਦੇ ਵਾਸਤੇ ਆ। ਬਾਕੀ ਇਹਦੇ ਥੱਲੇ ਲਿਖਿਆ ਵੀ ਹੋਇਆ, ਹਵਾਸਾਰ ਤੋਪ। ਸਵੀਡਨ ਦੀ ਬੋਫੋਰ ਕੰਪਨੀ ਦੀ ਬਣਾਈ ਇਸ ਹਵਾਸਾਰ ਤੋਪ ਨੂੰ ਬਰਤਾਨੀਆ ਨੇ ਲਾਇਸੈਂਸ ਲੈ ਕੇ 1937 ਵਿੱਚ ਇੰਗਲੈਂਡ ਵਿੱਚ ਬਣਾਇਆ। ਇਹ ਤੋਪਖਾਨੇ ਵਿੱਚ 1941 ਤੋਂ 1971 ਤੱਕ ਤਕਰੀਬਨ 30 ਸਾਲ ਵਰਤੀ ਗਈ। ਇਸ ਸਮੇਂ ਦੌਰਾਨ ਇਹ ਦੂਜੇ ਵਿਸ਼ਵ ਯੁੱਧ ਵਿੱਚ 1947, 1948 ਤੇ 1962, 1965 ਤੇ 1971 ਦੀਆਂ ਲੜਾਈਆਂ ਵਿੱਚ ਇਹਨੂੰ ਜਿਹੜਾ ਵਾ ਵਰਤਿਆ ਗਿਆ। ਮੰਨ ਲਓ ਕਿ ਇਹਨੂੰ ਤਿੰਨ ਜਿਹੜੇ ਜੰਗਾਂ ਲੜੀਆਂ ਵਾ, ਇਹਨੇ ਤਿੰਨ ਜੰਗਾਂ ਲੜੀਆਂ ਹੋਈਆਂ ਆ ਇਹ ਤੋਪ ਨੇ ਜੀ।
ਉਹ ਰਹਿ ਗਿਆ ਭਾਜੀ, ਉਹ।
ਤੇ ਇੱਕ ਟੈਂਕ ਉਹ ਸਾਹਮਣੇ ਖੜਾ ਆ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਨਾ ਆ। ਥੋੜਾ ਜਿਹਾ ਕੋਲ ਜਾਂਦੇ ਆ। ਲਓ ਜੀ, ਇੱਕ ਆਹ ਟੈਂਕ ਆ OT-62। ਇਹ ਸਾਰੀ ਡਿਟੇਲ ਆ ਜੀ ਇਹਨਾਂ ਬਾਰੇ OT-62 ਦੇ ਵਿੱਚ। ਜਲ ਥਲ ਹਮਲਿਆਂ ਲਈ, ਹਾਂ, ਜਲ ਥਲ ਹਮਲਿਆਂ ਲਈ ਉਪਯੋਗੀ ਵਾਹਨ 1962 ਵਿੱਚ ਚੈਕੋਸਲੋਵਾਕੀਆ ਅਤੇ ਪੋਲੈਂਡ ਨੇ ਬਣਾਇਆ ਵਾ ਇਹਨੂੰ। ਤੇ ਸੜਕ ਅਤੇ ਪਾਣੀ ਉੱਤੇ ਤੇਜ਼ ਰਫ਼ਤਾਰ। ਅੱਛਾ, ਪਾਣੀ ਵਿੱਚ ਵੀ ਚੱਲਦਾ ਸੀਗਾ ਜੀ ਮਿੱਤਰੋ ਇਹ।
ਜਿਹੜਾ ਉਹ ਨਹੀਂ ਆਪਾਂ PUBG 'ਚ ਯੂਜ਼ ਕਰਦੇ ਆ।
ਹਾਂ, ਹਾਂ, ਹਾਂ।
ਕੀ ਕਹਿੰਦੇ ਹੁੰਦੇ ਉਹਨੂੰ?
ਉਹ ਮੈਨੂੰ ਚੇਤੇ ਭੁੱਲ ਗਿਆ।
ਆਹੋ, ਉਹ ਵਾਲਾ ਵਾ।
ਤੇ ਉਹ ਹਾਂਜੀ, ਇਹ ਮਤਲਬ ਪਾਣੀ ਵਿੱਚ ਵੀ ਮਾਰ ਕਰਦਾ ਸੀਗਾ, ਚੱਲਦਾ ਸੀਗਾ।
ਹਾਂ।
ਤੇ ਜ਼ਮੀਨ ਦੇ ਉੱਪਰ ਵੀ।
ਹੈਵੀ ਬੁਲਟ ਪ੍ਰੂਫ, ਇਹਦੇ ਚ ਗੋਲੀ ਵੀ ਨਹੀਂ ਲੱਗਣੀ।
ਹਾਂ, ਆਹ ਦੇਖੋ ਤੁਸੀਂ।
ਤਕਨੀਕ। ਬਣਾਇਆ ਕਿਹਨੇ ਸੀ? ਪੋਲੈਂਡ ਨੇ? ਹਾਂ, ਪੋਲੈਂਡ ਨੇ। ਇਹ ਸਾਰੀ ਡਿਟੇਲ ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾ ਦਿੰਦਾ ਆ, ਤੁਸੀਂ ਵੀਡੀਓ ਨੂੰ ਰੋਕ ਕੇ ਤੇ ਪੜ੍ਹ ਸਕਦੇ ਹੋ। ਇਹਨੂੰ 1971 ਦੀ ਲੜਾਈ ਵਿੱਚ ਇਹਨੂੰ ਜਿਹੜਾ ਸੀਗਾ ਲੜਾਈ ਵਿੱਚ ਵਰਤਿਆ ਗਿਆ ਸੀਗਾ। ਚੈਕੋਸਲੋਵਾਕੀਆ ਤੇ ਪੋਲੈਂਡ ਨੇ ਬਣਾਇਆ ਸੀਗਾ। ਇਹ ਨਾਂ ਜਿਹੜਾ ਆ, ਆਹ ਜਿਹੜਾ ਹੁਣ ਮੇਰੇ ਤੋਂ ਬਾਰ-ਬਾਰ ਬੋਲਿਆ ਨਹੀਂ ਜਾਂਦਾ, ਇਹ ਜਿਹੜਾ ਨਾਂ ਆ, ਇਹ ਦੇਸ਼ ਦਾ ਨਾਂ ਤਾਂ ਮੈਂ ਪਹਿਲੀ ਵਾਰੀ ਸੁਣਿਆ। ਪੋਲੈਂਡ ਦਾ ਖੈਰ ਆਪਾਂ ਸੁਣਿਆ ਲਾਡੀ, ਪੋਲੈਂਡ ਸੁਣਿਆ ਤੂੰ ਕਿ ਨਹੀਂ ਦੇਸ਼?
ਪੋਲੈਂਡ ਆ, ਉੱਥੇ ਆ ਯੂਰਪ ਦਾ।
ਪੋਲੈਂਡ ਸੋਹਣਾ ਦੇਸ਼ ਆ ਤੇ ਇਹ ਉਹਨਾਂ ਦੁਆਰਾ ਬਣਾਇਆ ਗਿਆ ਸੀਗਾ। ਤੇ ਇੱਕ ਟੈਂਕ ਖੜ੍ਹਾ ਆ ਉੱਧਰ, ਉਹ ਵੀ ਚਲੋ ਤੁਹਾਨੂੰ ਦਿਖਾ ਦਿੰਨੇ ਆ। ਉਹ ਪੂਰਾ ਜੈਡ ਬਲੈਕ ਆ, ਪੂਰਾ ਬਲੈਕ ਆ। ਉਹਦੇ ਬਾਰੇ ਵੀ ਦੇਖਦੇ ਆ ਵੀ ਕਦੋਂ ਉਹਨੂੰ ਬਣਾਇਆ ਗਿਆ, ਕਦੋਂ ਉਹਨੂੰ ਜੰਗ ਦੇ ਵਿੱਚ ਵਰਤਿਆ ਗਿਆ ਤੇ ਕਦੋਂ ਉਹਨੂੰ ਸੇਵਾ ਮੁਕਤ ਕੀਤਾ ਗਿਆ। ਆਜੋ, ਮੈਂ ਤੁਹਾਨੂੰ ਲਾਗੇ ਜਾ ਕੇ ਦਿਖਾਉਣਾ। ਲਓ ਜੀ, ਆ ਗਏ ਆਪਾਂ ਇਹਦੇ ਕੋਲ। ਇਹ ਥੋੜ੍ਹਾ ਉਹਨਾਂ ਨਾਲੋਂ ਡਿਫਰੈਂਟ ਲੱਗਦਾ ਮੈਨੂੰ ਲਾਡੀ। ਇਹਦੀ ਕਵਰਿੰਗ ਵਗੈਰਾ ਦੇਖ ਨਾ। ਤੇ ਇਹ ਹੈਗਾ ਆ ਜੀ ਟੈਂਕ ਸੈਂਚੂਰੀਅਨ ਮਾਰਕ 7। ਤੇ ਇਹਦੇ ਬਾਰੇ ਤੁਸੀਂ ਸਾਰਾ ਪੜ੍ਹ ਲਓ। 1971 ਤੇ 79 ਵਿੱਚ ਸੇਵਾ ਕੀਤੀ ਇਹਨੇ। ਤੇ 1971 ਦੇ ਜੰਗ ਜਿਹੜੀ ਹੋਈ ਸੀ, ਯੁੱਧ ਹੋਇਆ ਸੀਗਾ।
ਫੁੱਲ ਨਿੱਗਰ ਆ ਬਾਈ।
ਤੇ ਇਹਨੇ ਟੈਂਕਾਂ ਦੀਆਂ ਧੱਜੀਆਂ ਉਡਾਈਆਂ ਸੀਗੀਆਂ, ਸਾਰਾ ਕੁਝ ਲਿਖਿਆ, ਦੁਸ਼ਮਣਾਂ ਦੇ ਪੈਂਟਲ ਟੈਂਕਾਂ ਦੀਆਂ ਧੱਜੀਆਂ ਉਡਾਈਆਂ, ਜਿਸ ਨੂੰ ਫਖਰ-ਏ-ਹਿੰਦ ਦੇ ਨਾਮ ਨਾਲ ਨਿਵਾਜਿਆ ਗਿਆ। ਜੰਗ ਅਤੇ ਜੰਗੀ ਅਭਿਆਸਾਂ ਵਿੱਚ ਕੋਈ ਵੀ ਸਫਲਤਾ ਪ੍ਰਾਪਤ ਕਰਨ ਉਪਰੰਤ ਇਸ ਨੂੰ ਮਾਰਚ 79 ਵਿੱਚ ਸੇਵਾ ਮੁਕਤ ਕਰ ਦਿੱਤਾ ਗਿਆ। ਇਸ ਨੂੰ ਹਡਸਨ ਹਾਰਸ ਅਤੇ 16 ਕੈਵਲਰੀ ਨੂੰ ਵੀ ਲੜਾਈ ਲੜਾਉਣ ਦਾ ਮਾਣ ਹਾਸਲ ਹੈ। ਆਹ ਦੇਖੋ ਜੀ।
ਸਾਰਿਆਂ ਨਾਲੋਂ ਵੱਡਾ।
ਛੱਕੇ ਛੁਡਾਏ ਜੀ 1971 ਦੀ ਜੰਗ ਵਿੱਚ।
ਸਾਰਿਆਂ ਨਾਲੋਂ ਵੱਡਾ ਭਾਜੀ।
ਪਾਕਿਸਤਾਨੀਆਂ ਦੇ, ਸੌਰੀ, ਪਾਕਿਸਤਾਨੀ ਆਰਮੀ ਦੇ ਜੀ।
ਸਾਰੇ ਟੈਂਕਾਂ ਨਾਲੋਂ ਵੱਡਾ।
ਹਾਂ, ਇਹ ਸਾਰੇ ਟੈਂਕਾਂ ਨਾਲੋਂ ਵੱਡਾ ਆ। ਔਰ ਬਲੈਕ ਦੀ ਪਦਵੀ ਇਹਨੂੰ ਤਾਂ ਹੀ ਦਿੱਤੀ ਗਈ ਆ ਕਿਉਂਕਿ ਇਹ ਸਭ ਤੋਂ ਖਤਰਨਾਕ ਟੈਂਕ ਸੀਗਾ ਉਸ ਟਾਈਮ ਭਾਰਤੀ ਫੌਜ ਦੇ ਕੋਲ। ਤੇ ਇਸ ਟਾਈਮ ਥੋੜ੍ਹਾ ਜਿਹੀ ਹਾਲਤ ਇਹਦੀ ਹੋਈ ਪਈ ਆ ਨਾਜ਼ੁਕ, ਕਿਉਂਕਿ ਸਫਾਈ ਵੱਲੋਂ ਥੋੜ੍ਹਾ ਜਿਹਾ ਹੱਥ ਤੰਗ ਹੀ ਲੱਗ ਰਿਹਾ ਇੱਥੇ। ਬਾਕੀ ਇਹ ਹੈਗਾ ਆ ਜੀ ਲੁਧਿਆਣੇ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵਾਰ ਮੈਮੋਰੀਅਲ, ਤੇ ਉੱਥੇ ਸਾਰੇ ਇਹ ਟੈਂਕ ਜਿੰਨੇ ਵੀ ਭਾਰਤੀ ਫੌਜ ਵਿੱਚੋਂ ਸੇਵਾ ਮੁਕਤ ਹੋਏ ਆ ਟੈਂਕ ਤੇ ਜਾਂ ਮੰਨ ਲਓ ਰਫਲਾਂ ਵਗੈਰਾ, ਜਹਾਜ਼ ਵਗੈਰਾ, ਉਹ ਸਾਰਿਆਂ ਨੂੰ ਇੱਥੇ ਇਹਨਾਂ ਨੇ ਡਿਸਪਲੇ ਕੀਤਾ ਹੋਇਆ ਆ। ਤੇ ਆ ਜਾਓ, ਹੁਣ ਇੱਕ ਟੈਂਕ ਰਹਿ ਗਿਆ ਆ ਉਹ ਸਾਹਮਣੇ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ।
ਲਓ ਜੀ, ਇਹ ਹੈ ਇਸ ਵੀਡੀਓ ਦਾ ਲਾਸਟ ਟੈਂਕ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਆਪਾਂ।
ਰੂਸੀ ਜਲ ਥਲੀ।
ਇਹ ਹੈਗਾ ਆ ਬਕਤਰਬੰਦ ਫੌਜੀ ਵਾਹਕ BTR 60। ਇਹ ਜੀ BTR 60। ਇਹ ਹੈਗਾ ਆ ਜੀ ਰੂਸੀ ਜਲ ਥਲ ਬਕਤਰਬੰਦ ਪਹੀਆਂ ਤੇ ਚੱਲਣ ਵਾਲਾ ਫੌਜੀ ਵਾਹਕ, ਜਿਸ ਉੱਤੇ 14.5 ਮਿਲੀਮੀਟਰ ਅਤੇ 7.6 ਮਿਲੀਮੀਟਰ ਮਸ਼ੀਨ ਗਨ ਫਿੱਟ ਹੁੰਦੀ ਹੈ। 10 ਫੌਜੀਆਂ ਨੂੰ ਲਿਜਾ ਸਕਦਾ ਹੈ ਅਤੇ 1971 ਦੀ ਹਿੰਦ ਪਾਕ ਜੰਗ ਦੌਰਾਨ ਪੂਰਬੀ ਖੇਤਰ ਵਿੱਚ ਵਰਤੋਂ ਵਿੱਚ ਲਿਆਂਦਾ ਗਿਆ ਜੀ। ਤੇ ਇਹ ਵੀ ਜਿਹੜਾ ਆ ਜੀ ਜਲ ਥਲ ਦੇ ਵਿੱਚ ਇਹਨੂੰ ਵਰਤਿਆ ਗਿਆ 1971 ਦੀ ਜੰਗ ਵਿੱਚ। ਤੇ ਇਹ ਵੀ ਤੁਸੀਂ ਦੇਖ ਸਕਦੇ ਹੋ ਮਜ਼ਬੂਤੀ, ਤੇ ਇਹਦੇ ਬਾਰੇ ਲਿਖਿਆ ਹੋਇਆ ਹੈ ਜੀ USSR। ਤੇ ਇਹ ਸਾਰੀ ਡਿਟੇਲ ਆ ਜੀ ਇਹਦੇ ਬਾਰੇ, ਇਹ ਵੀ ਤੁਸੀਂ ਪੜ੍ਹ ਸਕਦੇ ਹੋ ਵੀਡੀਓ ਨੂੰ ਰੋਕ ਕੇ।
ਹੈਂ ਭਾਜੀ।
ਤੇ ਇੱਧਰੋਂ ਕੁਛ ਇਸ ਤਰ੍ਹਾਂ ਦਾ ਹੈ ਜੀ।
ਜਿੱਦਾਂ ਮੇਰੀ ਗੱਲ ਸੁਣੋ। ਜਿੱਦਾਂ ਹੁਣ ਤੇ ਇਹਨਾਂ ਨੂੰ ਟਾਇਰ ਚਾੜ੍ਹੇ ਆ, ਤੇ ਮੰਨ ਲਾ ਉਦੋਂ ਕੀ ਹੋਊਗਾ? ਜਿੱਦਾਂ ਹੁਣ ਤਾਂ ਗੋਲੀ ਤਾਂ ਮਿੰਟੋ ਮਿੰਟ ਹੀ ਲੰਘ ਜਾਂਦੀ ਹੋਊਗੀ ਇਹਨਾਂ ਦੀ।
ਇਹ ਲੰਘਦੀ, ਮਤਲਬ ਟਾਇਰਾਂ ਦੀ ਮਜ਼ਬੂਤੀ ਤਾਂ ਦੇਖ ਤੂੰ, ਹੁਣ ਤਾਂ ਇਹ ਘਸ ਗਏ ਆ।
ਬੁਲਟ ਪ੍ਰੂਫ ਹੋਣੇ।
ਬੁਲਟ ਮਤਲਬ ਘਸ ਗਏ ਆ ਟਾਇਰ, ਮਤਲਬ ਇਹਨਾਂ ਦੇ ਟਾਇਰ।
ਉਹ ਨਹੀਂ ਪਾ ਦਿੰਦੇ ਇੱਕ ਸਿਲੀਕੋਨ ਜਿਹੀ ਟਾਈਪ, ਹਾਂ, ਹਨਾ?
ਮਤਲਬ ਉਹ ਬਣੇ ਹੀ ਉਸ ਟਾਈਪ ਦੇ ਹੁੰਦੇ ਆ, ਇਹਨਾਂ ਦੀ ਮੋਟਾਈ ਇਹਨਾਂ ਦੇ ਉੱਪਰ, ਹੁਣ ਤਾਂ ਘਸੇ ਹੋਏ ਆ ਥੋੜ੍ਹੇ ਜਿਹੇ। ਉਹ ਟਾਇਰਾਂ ਦੀ ਦੇਖਦਾ ਵੀ ਕਿੰਨਾ ਯੂਜ਼ ਕੀਤਾ ਹੋਊਗਾ। ਉਹ ਘਸਣ ਦਾ ਕਰਕੇ ਵੀ ਥੋੜ੍ਹਾ ਜਿਹਾ ਨਾ ਹੋ ਗਿਆ, ਪਰ ਟਾਇਰ ਦੀ ਮਜ਼ਬੂਤੀ ਚੈੱਕ ਕਰ ਤੂੰ ਕਿੰਨੀ ਆ। ਤੇ ਆਹ ਆ ਜੀ ਇੱਧਰ ਸਾਰਾ ਜੰਗਲ ਆ ਤੇ ਉਹ ਪਿੱਛੇ ਮੇਨ ਹਾਈਵੇ ਆ, ਲੁਧਿਆਣਾ ਜਲੰਧਰ ਹਾਈਵੇ। ਤੇ ਕੁਛ ਐਦਾਂ ਦਾ ਆ ਬਾਹਰੋਂ। ਤੇ ਚਲੋ ਵੀ ਮਿੱਤਰੋ, ਪਿਆਰਿਓ, ਭੈਣੋ ਤੇ ਭਰਾਵੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਆਪਣੇ ਯਾਰਾਂ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਨਾ। ਮਿਲਦੇ ਹਾਂ ਕਿਸੇ ਨਵੇਂ ਟੌਪਿਕ ਤੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।